ਸਭ ਤੋਂ ਪਹਿਲਾਂ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਸ਼ੁਭਕਾਮਨਾ ਦਿੰਦਾ, ਕਿਉਂਕਿ ਜਿਹੜਾ ਵਿਸਾਖੀ ਦਾ ਦਿਹਾੜਾ ਇਹ ਸਾਡੇ ਇੱਕ ਜਿੱਥੇ ਸੱਭਿਆਚਾਰ ਦਾ ਅੰਗ ਆ, ਉੱਥੇ ਸਾਡਾ ਸਿੱਖ ਪੰਥ ਦੇ ਵਿੱਚ ਖਾਲਸਾ ਸਾਜਨਾ ਦਿਵਸ ਦੇ ਨਾਲ ਵੀ ਜਾਣਿਆ ਜਾਂਦਾ। ਅਤੇ ਪੂਰੇ ਭਾਰਤ ਦੇ ਜਿਹੜੇ ਕਿਸਾਨ ਆ, ਜਿੱਥੇ ਵੀ ਕੋਈ ਖੇਤੀ ਕਰਦਾ ਦੁਨੀਆ ਦੇ ਵਿੱਚ, ਤਾਂ ਉਹ ਇਸ ਨੂੰ ਹਾੜ੍ਹੀ ਦੀ ਫਸਲ ਪੱਕਣ ਦੀ ਖੁਸ਼ੀ ਦੇ ਵਿੱਚ ਵੀ ਜਿਹੜਾ ਮਨਾਉਂਦਾ। ਇਸ ਕਰਕੇ ਮੈਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਇਸ ਦਿਹਾੜੇ ਦੀ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜੋ ਸਾਡੇ ਕਿਸਾਨ ਵੀਰਾਂ ਨੇ ਪੁੱਤਾਂ ਵਾਂਗ ਪਾਲੀ ਫਸਲ ਪੱਕ ਕੇ ਸਿਰੇ ਚੜ੍ਹੀ ਆ, ਜਿਸ ਦੀ ਖੁਸ਼ੀ ਦੇ ਵਿੱਚ ਇਹ ਸੰਗਰਾਂਦ ਵੀ ਜਿਹੜੀ ਹੈਗੀ ਆ ਵਿਸਾਖ ਮਹੀਨੇ ਦੀ ਸੰਗਰਾਂਦ ਵਜੋਂ ਵੀ ਜਾਣਿਆ ਜਾਂਦਾ, ਵਾਢੀ ਸ਼ੁਰੂ ਹੁੰਦੀ ਆ। ਤੋ ਇਸ ਦਿਹਾੜੇ ਦੀਆਂ ਮੈਂ ਸਭ ਨੂੰ ਵਧਾਈਆਂ ਦਿੰਦਾ। ਖੁਸ਼ੀ ਰਹੋ, ਸੁਖੀ ਵਸੋ। ਅਤੇ ਨਾਲ ਹੀ ਇਸ ਦੇ ਜ਼ਰੀਏ ਵੀ, ਤੁਹਾਡੇ ਜ਼ਰੀਏ ਨਾਲ ਹੀ ਇੱਕ ਕਿਸਾਨ ਵੀਰਾਂ ਨੂੰ ਅਪੀਲ ਵੀ ਕਰਦਾ। ਪਿਛਲੇ ਸਮਿਆਂ 'ਚ ਹਰ ਵਾਰ ਆਪਾਂ ਦੇਖਦੇ ਹਾਂ ਕੋਈ ਨਾ ਕੋਈ ਦੁਰਘਟਨਾ ਹੁੰਦੀ ਰਹਿੰਦੀ ਹੈ, ਚਾਹੇ ਉਹ ਬਿਜਲੀ ਸ਼ੋਰਟ ਸਰਕਟ ਤੋਂ ਹੋ ਗਈ, ਚਾਹੇ ਕਿਸੇ ਹੋਰ ਕਈ ਕਾਰਨਾਂ ਕਰਕੇ ਹੋ ਜਾਂਦੀ ਆ। ਉਹਦੇ ਵਾਸਤੇ ਮੈਂ ਤੁਹਾਨੂੰ ਸਭ ਨੂੰ ਅਪੀਲ ਕਰਦਾ, ਸਰਕਾਰ ਆਪਦੇ ਜ਼ਰੀਏ ਵੱਖ-ਵੱਖ ਉਪਰਾਲੇ ਕਰਦੀ ਰਹਿੰਦੀ ਆ, ਫਾਇਰ ਬ੍ਰਿਗੇਡਾਂ ਵੀ ਛੋਟੇ ਛੋਟੇ ਇਲਾਕੇ ਨੂੰ ਦਿੱਤੀਆਂ ਜਾਂਦੀਆਂ, ਪਰ ਉੱਥੇ ਨਾਲ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਪੰਜਾਬ ਦੇ ਹਰ ਕਿਸਾਨ ਕੋਲੇ, ਹਰ ਪਿੰਡ ਦੇ ਵਿੱਚ ਪੰਜ ਤੋਂ ਸੱਤ ਸਪਰੇਅ ਪੰਪ ਜਿਹੜੇ ਟਰੈਕਟਰ ਵਾਲੇ ਵੱਡੇ, ਜਿਨ੍ਹਾਂ ਕੋਲੇ ਕੋਈ ਹਜ਼ਾਰ ਹਜ਼ਾਰ ਲੀਟਰ ਪਾਣੀ ਸਟੋਰ ਹੋ ਜਾਂਦਾ, ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਸਾਰੇ ਜਿਹੜੇ ਸਪਰੇਅ ਪੰਪ ਆ ਉਹ ਸਾਫ਼ ਪਾਣੀ ਨਾਲ ਭਰ ਕੇ ਰੱਖੋ। ਖੁਦਾ ਨਾ ਖਾਸਤਾ ਜੇ ਕਿਤੇ ਕੋਈ ਇੱਦਾਂ ਦਾ ਐਕਸੀਡੈਂਟ ਹੁੰਦਾ ਤਾਂ ਤੁਰੰਤ ਆਪਾਂ ਉਹ ਜਿਹੜਾ ਉਹਦਾ ਜਿਹੜਾ ਫਸਲੀ ਨੁਕਸਾਨ ਹੋਣ ਤੋਂ ਆਪਾਂ ਬਚਾ ਸਕੀਏ। ਤਾਂ ਜਿੱਥੇ ਵੀ ਤੁਹਾਡੇ ਕੋਈ ਮੋਟਰ ਕਨੈਕਸ਼ਨ ਲੱਗਿਆ, ਜਿੱਥੇ ਜਾਂ ਕੋਈ ਉੱਥੇ ਟਰਾਂਸਫਾਰਮਰ ਲੱਗਿਆ, ਉਹਨੂੰ ਥੱਲਿਓਂ ਸਾਰਿਓਂ ਜਿਹੜੀ ਉਹ ਫਸਲ ਨੂੰ ਕੱਟ ਕੇ ਉਹ ਜਗ੍ਹਾ ਨੂੰ ਗੋਡ ਕੇ ਰੱਖੋ ਤਾਂ ਜੋ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਇਸ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।